ਸੋ ਆਪ ਜੀ ਦੇ ਨਾਲ ਇੱਕ ਰਚਨਾ ਸਾਂਝੀ ਕਰਨ ਜਾ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਨਾਲ ਸੰਬੰਧਿਤ ਰਚਨਾ ਦਾਸ ਕੁਲਵਿੰਦਰ ਸਿੰਘ ਗਾਖਲ ਅਤੇ ਮੇਰੇ ਵੀਰ ਅਮਰ ਸਿੰਘ ਜੀ ਅਮਰ ਇਉਂ ਪੇਸ਼ ਕਰ ਰਹੇ ਨੇ।
ਹਾਂਜੀ।
ਇਹ ਸੋਮਾ ਹੈ ਗੁਰਬਾਣੀ ਦਾ, ਸਤਿਗੁਰ ਦੀ ਮਹਿਮਾ ਹੋਈ ਏ। ਗੁਰੂਆਂ ਭਗਤਾਂ ਭੱਟਾਂ ਦੀ ਬਾਣੀ ਇਸ ਦੇ ਵਿੱਚ ਸਮੋਈ ਏ।
ਜੋ ਓਟ ਆਸਰਾ ਤੱਕਦੇ ਨੇ, ਮੰਜ਼ਲ ਨੂੰ ਸਰ ਕਰ ਜਾਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ, ਭਵ ਸਾਗਰ ਨੂੰ ਤਰ ਜਾਂਦੇ ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ।
31 ਰਾਗਾਂ ਵਿੱਚ ਛੇ ਗੁਰੂਆਂ ਇਸ ਦੇ ਵਿੱਚ ਸ਼ਬਦ ਉਚਾਰੇ ਨੇ। 15 ਭਗਤਾਂ ਦੀ ਬਾਣੀ ਨੇ ਸਾਡੇ ਕਰਤੇ ਪਾਰ ਉਤਾਰੇ ਨੇ।
ਗੁਰਸਿੱਖ ਜੋ ਚਾਰ ਪਿਆਰੇ ਨੇ, ਬਾਣੀ ਨਾਲ ਹਿੱਸਾ ਪਾਉਂਦੇ ਨੇ। ਗੁਰਸਿੱਖ ਜੋ ਚਾਰ ਪਿਆਰੇ ਨੇ, ਬਾਣੀ ਨਾਲ ਹਿੱਸਾ ਪਾਉਂਦੇ ਨੇ।
ਸ਼ਰਧਾ ਨਾਲ ਬਾਣੀ
ਪੜ੍ਹਦੇ ਜੋ, ਭਵ ਸਾਗਰ ਨੂੰ ਤਰ ਜਾਂਦੇ ਨੇ।
ਸ਼ਰਧਾ ਨਾਲ ਬਾਣੀ ਪੜ੍ਹਦੇ ਜੋ,
ਭਵ ਸਾਗਰ ਨੂੰ ਤਰ ਜਾਂਦੇ ਨੇ।
11 ਭੱਟਾਂ ਨੇ ਉਸਤਤ ਕਰ ਬਾਣੀ ਨਾਲ ਮਾਣ ਵਧਾਇਆ ਏ। ਦੋ ਮੁਸਲਿਮ ਸੂਫੀ ਸੰਤਾਂ ਦੀਆਂ ਸਿਫਤਾਂ ਬਣੀਆਂ ਸਰਮਾਇਆ ਏ।
ਭਾਈ ਗੁਰਦਾਸ ਤੋਂ ਗੁਰੂ ਅਰਜਨ ਜੀ ਸਾਰੀ ਲਿਖਤ ਲਿਖਾਉਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ,
ਭਵ ਸਾਗਰ ਨੂੰ ਤਰ ਜਾਂਦੇ
ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ।
1430 ਅੰਗਾਂ ਵਿੱਚ 36 ਨੇ ਰਚਨਾ ਕੀਤੀ ਆ। ਇੱਕ ਸਾਂਝੀਵਾਲਤਾ ਵਾਲਿਆਂ ਦੀ ਇਸ ਦੇ ਵਿੱਚ ਸੱਚੀ ਪ੍ਰੀਤੀ ਆ।
ਹਾਂ, ਜਾਤ ਪਾਤ ਦੇ ਭੇਦ ਭਾਵ ਦੇ ਸਤਿਗੁਰ ਫਰਕ ਮਿਟਾਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ,
ਭਵ ਸਾਗਰ ਨੂੰ ਤਰ ਜਾਂਦੇ
ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ।
ਕੌੜੇ ਫਲ ਮਿੱਠੇ ਬਣ ਜਾਂਦੇ, ਕੌੜੇ ਫਲ ਮਿੱਠੇ ਬਣ ਜਾਂਦੇ ਜਦ ਰਹਿਮਤ ਇਸ ਦੀ ਹੋ ਜਾਵੇ। ਬਖਸ਼ਿਸ਼ਾਂ ਨਾਲ ਝੋਲੀ ਭਰ ਜਾਂਦੀ, ਮਨ ਪਾਕ ਪਵਿੱਤਰ ਹੋ ਜਾਵੇ।
ਖਾਲੀ ਮਨ ਆ ਕੇ ਇਸ ਦਰ ਤੇ ਬਾਈ ਨਾਲ ਭਰ ਭਰ ਜਾਂਦੇ ਨੇ। ਖਾਲੀ ਮਨ ਆ ਕੇ ਇਸ ਦਰ ਤੇ ਬਾਣੀ ਨਾਲ ਭਰ ਭਰ ਜਾਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ
ਭਵ ਸਾਗਰ ਨੂੰ ਤਰ ਜਾਂਦੇ ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ। ਇਹ ਧੁਰ ਕੀ ਬਾਣੀ ਸੱਚੀ ਹੈ, ਇਹ ਧੁਰ ਕੀ ਬਾਣੀ ਸੱਚੀ ਹੈ ਤੇ ਧੁਰ ਦਰਗਾਹੋਂ ਆਈ ਹੈ। ਜਿਨ੍ਹਾਂ ਸੱਚੇ ਮਨੋਂ ਧਿਆਇਆ ਏ, ਉਹਨਾਂ ਹਰ ਥਾਂ ਸੋਭਾ ਪਾਈ ਹੈ।
ਨਾ ਵੈਰ ਵਿਰੋਧ ਕੋਈ ਰਹੇ ਮਨ 'ਚ, ਬਾਣੀ ਸ਼ਬਦ ਸਿਖਾਉਂਦੇ ਨੇ। ਸ਼ਰਧਾ ਨਾਲ
ਬਾਣੀ ਪੜ੍ਹਦੇ ਜੋ ਭਵ ਸਾਗਰ ਨੂੰ ਤਰ ਜਾਂਦੇ ਨੇ, ਭਵ ਸਾਗਰ ਨੂੰ ਤਰ
ਜਾਂਦੇ ਨੇ।
ਮਨ ਨੀਵਾਂ ਮੱਤ ਉੱਚੀ ਹੋਵੇ ਜੋ ਸਤਿਗੁਰ ਚਰਨੀਂ ਲੱਗਦੇ ਨੇ, ਫਿਰ ਤੋਟ ਕਦੀ ਨਾ ਰਹਿੰਦੀ ਏ, ਦਾਤਾਂ ਦੇ ਦਰਿਆ ਵਗਦੇ ਨੇ।
ਆ ਸੱਚੇ ਮਨ ਨਾਲ ਸੁਣਦੇ ਜੋ, ਉਹ ਜੀਵਨ ਸਫਲ ਬਣਾਉਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ
ਭਵ ਸਾਗਰ ਨੂੰ ਤਰ ਜਾਂਦੇ ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ। ਬਾਣੀ ਲਿਖਵਾ ਭਾਈ ਮਨੀ ਸਿੰਘ ਤੋਂ ਦਸਵੇਂ ਗੁਰ ਫਰਜ਼ ਨਿਭਾਇਆ ਏ। ਹੁਣ ਦੇਹਧਾਰੀ ਕੋਈ ਗੁਰੂ ਨਹੀਂ, ਸਾਨੂੰ ਸ਼ਬਦ ਗੁਰੂ ਲੜ ਲਾਇਆ ਏ।
ਕੁਲਵਿੰਦਰ ਗਾਖਲ ਵਰਗੇ ਵੀ ਤਾਈਓਂ ਮਹਿਮਾ ਗਾਈ ਜਾਂਦੇ ਨੇ। ਕੁਲਵਿੰਦਰ ਗਾਖਲ ਵਰਗੇ ਵੀ ਤਾਈਓਂ ਮਹਿਮਾ ਗਾਈ ਜਾਂਦੇ ਨੇ। ਸ਼ਰਧਾ ਨਾਲ ਬਾਣੀ ਪੜ੍ਹਦੇ ਜੋ
ਭਵ ਸਾਗਰ ਨੂੰ ਤਰ ਜਾਂਦੇ ਨੇ, ਭਵ ਸਾਗਰ ਨੂੰ ਤਰ ਜਾਂਦੇ ਨੇ।